ਜਿਨ੍ਹਾਂ ਨੇ ਕਿ ਚਾਅ ਚਾਅ ਦੇ ਵਿੱਚ ਆਖਿਆ ਜੀ ਅਸੀਂ ਜਿਹੜਾ ਸਹਿਜ ਪਾਠ ਸਾਹਿਬ ਕਰਨਾ ਹੈ, ਮੁਬਾਰਕ, ਬਹੁਤ ਵਧੀਆ ਗੱਲ ਹੈ। ਉਹਨਾਂ ਨੇ ਕੀਤਾ ਵੀ। ਹੁਣ ਕਹਿੰਦੇ ਨੇ ਗਿਆਨੀ ਜੀ ਅਸੀਂ ਤਾਂ ਬਹੁਤ ਪਿੱਛੇ ਰਹਿ ਗਏ, ਸਾਨੂੰ ਤਾਂ ਵਕਤ ਹੀ ਨਹੀਂ ਮਿਲਿਆ, ਸਾਨੂੰ ਸਮਾਂ ਹੀ ਨਹੀਂ ਮਿਲਿਆ। ਉਹ ਭਾਈ ਤੁਹਾਨੂੰ 5 ਅੰਕ, 6 ਅੰਕ, 10 ਅੰਕ ਕਰਨ ਵਾਸਤੇ ਹੀ ਸਮਾਂ ਨਹੀਂ ਮਿਲਿਆ। ਤੁਸੀਂ ਵਪਾਰ ਹੀ ਕਰਦੇ ਰਹੇ, ਤੁਸੀਂ ਆਪਣੇ ਕੰਮ ਧੰਦੇ ਹੀ ਕਰਦੇ ਰਹੇ, ਹੋਰ ਕਾਰਜ ਹੀ ਕਰਦੇ ਰਹੇ, ਵਿਆਹ ਸ਼ਾਦੀਆਂ ਤੇ ਹੀ ਜਾਂਦੇ ਰਹੇ। ਘੱਟੋ ਘੱਟ 6 ਅੰਕ ਵਾਸਤੇ ਤਾਂ ਸਮਾਂ ਕੱਢ ਲੈਣਾ ਸੀ। ਸਿਆਣੇ ਕਹਿੰਦੇ ਹਜੇ ਵੀ ਡੁੱਲੇ ਵੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਵਾਕਈ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਤੇ ਭਾਵਨਾ ਨਾਲ ਮਨਾ ਰਹੇ ਹਾਂ, ਤਾਂ ਭਾਈ ਕੋਈ ਵੀ ਸਿੱਖ ਪਰਿਵਾਰ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਜੇ ਸਿੱਖ ਪਰਿਵਾਰ ਵਿੱਚ ਗੁਰੂ ਸਾਹਿਬ ਜੀ ਦੀ ਬਾਣੀ ਨਾ ਪੜ੍ਹੀ ਜਾਵੇ। ਜਿਸ ਸਿੱਖ ਪਰਿਵਾਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਚੇਤੇ ਨਾ ਕੀਤਾ ਜਾਵੇ, ਉਹ ਪਰਿਵਾਰ ਵੀ ਹੈਗੇ ਆ ਜਿਨ੍ਹਾਂ ਨੇ ਹਿੰਦੀ ਦੇ ਵਿੱਚ ਸੈਂਚੀਆਂ ਲੈ ਕੇ ਹਿੰਦੀ ਵਿੱਚ ਪਾਠ ਕੀਤਾ ਹੈ। ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸਿਜਦਾ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਿੱਤੀ ਹੋਈ ਸ਼ਹਾਦਤ ਨੂੰ ਜਿਨ੍ਹਾਂ ਨੇ ਚੇਤੇ ਕੀਤਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ ਵੱਲੋਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਇਸ ਦੇਸ਼ ਵਾਸਤੇ ਚੇਤੇ ਹੈ ਉਹਨਾਂ ਨੂੰ, ਉਹ ਫਿਰ ਪਾਠ ਕਰ ਰਹੇ ਤੇ ਸਾਡੇ ਕਈ ਅਵੇਸਲੇ ਹੋ ਗਏ। ਸਾਡਾ ਕੰਮ ਹੈ ਤੁਹਾਨੂੰ ਜਗਾਉਣਾ, ਕਿਉਂਕਿ ਅਸੀਂ ਆ ਪ੍ਰਚਾਰਕ ਗੁਰੂ ਘਰ ਦੇ, ਚੇਤੰਨ ਕਰਨਾ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਸਾਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਪਾਠ ਕਰੋ। ਜੇ ਹੁਣ ਪਿਛੜ ਜਾਵਾਂਗੇ ਤੇ ਅੱਗੇ ਕਦੋਂ ਹੋਵਾਂਗੇ? ਇੱਕ ਗੱਲ ਯਾਦ ਰੱਖਣਾ, ਬਾਣੀ ਪੜ੍ਹਨੀ ਤੇ ਪੜ੍ਹਾਉਣੀ ਇਹ ਵੀ ਸੇਵਾ ਹੈ। ਤੇ ਜੇ ਪਿੱਛੇ ਰਹਿ ਗਏ ਆ ਅੱਗੇ ਵੀ ਉਹ ਨਹੀਂ ਕਰਨਾ। ਸਤਿਗੁਰ ਦੀ ਬਾਣੀ ਦਾ ਗੁਰਵਾਕ ਹੈ, ਪਾਛੰ ਕਰੋਤ ਅਗਰੀਣਵੈ, ਨਿਰਾਸੰਗ ਆਸ ਪੂਰਨੈ, ਨਿਰਧਨੰ ਭਯੰ ਤਨਵੰਤੈ, ਰੋਗੀਆਂ ਰੋਗ ਖੰਡਣੈ। ਉਹ ਪਰਮੇਸ਼ਰ ਵਾਹਿਗੁਰੂ ਪਿਛੜਿਆਂ ਹੋਇਆਂ ਨੂੰ ਅੱਗੇ ਕਰ ਦਿੰਦਾ ਹੈ ਜ਼ਿੰਦਗੀ 'ਚ, ਨਿਰਧਨਾਂ ਨੂੰ ਧਨਵਾਨ ਬਣਾ ਦਿੰਦਾ ਹੈ, ਰੋਗੀਆਂ ਦੇ ਰੋਗ ਕੱਢ ਦਿੰਦਾ ਹੈ। ਤੇ ਸਤਿਗੁਰੂ ਜੀ ਇਸ ਸ਼ਲੋਕ ਦੀ ਅਖੀਰਲੀ ਪੰਕਤੀ ਪਤਾ ਕੀ ਕਹਿੰਦੇ? ਗੁਰ ਸੇਵਾ ਕਿੰਗ ਨਾ ਲੱਭਿਆ ਤੇ, ਕਹਿੰਦੇ ਗੁਰੂ ਦੀ ਸੇਵਾ ਕੀਤਿਆਂ ਭਲਾ ਕੀ ਕੁਝ ਨਹੀਂ ਲੱਭਦਾ, ਸਾਰਾ ਕੁਝ ਹੀ ਲੱਭ ਜਾਂਦਾ, ਸਾਰਾ ਕੁਝ ਪ੍ਰਾਪਤ ਹੁੰਦਾ ਹੈ।
ਇਹ ਗੁਰੂ ਦੀ ਸੇਵਾ ਹੀ ਹੈ। ਜੇ ਅਸੀਂ ਆਪਣੇ ਟੱਬਰ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਬਾਣੀ ਪੜ੍ਹ ਲਾਂਗੇ ਨਾ, ਤੇ ਗੁਰੂ ਦੀ ਸੇਵਾ ਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਪਾਸੋਂ ਹੀ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨੁਖ ਦੇਹੀ ਪਾਈ। ਇਹ ਗੁਰੂ ਦੀ ਸੇਵਾ ਚੋਂ ਤਾਂ ਹੀ ਇਹ ਦੇਹੀ ਪ੍ਰਾਪਤ ਹੋਈ ਹੈ। ਗੁਰੂ ਦੀ ਸੇਵਾ ਕਰਕੇ ਹੀ ਤਾਂ ਮਨੁੱਖਾ ਜੀਵਨ ਪ੍ਰਾਪਤ ਹੋਇਆ। ਤੇ ਮਨੁੱਖਾ ਜੀਵਨ ਦਾ ਜਿਹੜਾ ਅਸਲ ਮਨੋਰਥ ਹੈ, ਅਸਲ ਮਕਸਦ ਹੈ, ਉਹ ਅਸੀਂ ਭੁੱਲਦੇ ਚਲੇ ਜਾ ਰਹੇ ਹਾਂ। ਮਨੁੱਖਾ ਜੀਵਨ ਦਾ ਅਸਲ ਮਨੋਰਥ ਤਾਂ ਇਹੀ ਹੈ ਨਾ ਭਾਈ, ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।